ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਫਾਰਮ 'ਚ ਬਾਈ ਵੀਡੀਓ ਬਣਾਉਣ ਲੱਗੇ ਆ ਤੇ ਦੋ ਤਾਜ਼ੀਆਂ ਸੂਈਆਂ ਨੇ ਤੇ ਦੋ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਤੇ ਸਲਾਬਪੁਰ ਰਹਿ ਗਿਆ ਜੀ, ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਤੇ ਭਗਤਾ ਭਾਈ ਕਾ ਜਾਂਦਾ ਜੀ।
ਠੀਕ ਹੈ ਜੀ। ਹੂੰ
ਤਿੰਨਾਂ ਦੇ ਜਾਨੀ ਵਿਚਾਲੇ ਜੇ ਪਿੰਡ ਆ ਜਾਂਦੇ ਆਪਣਾ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਪਲੂਣ ਹੀ ਸੂਈ ਹੈ ਬਾਈ ਜੀ, ਦੋ ਦੰਦ ਬੱਚੀ ਹੈਗੀ।
ਓਕੇ, ਕਦੋਂ ਸੂਈ ਆ ਬਾਈ?
ਇਹ ਕੱਲ ਇਸ ਟਾਈਮ ਦੀ ਸੂਈ ਬਈ ਜੀ।
ਬੱਚਾ ਕੀ ਦਿੱਤਾ?
ਨੇ ਬੱਚੀ ਦਿੱਤੀ ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ, ਬੱਚੀ ਬਹੁਤ ਚੰਗੀ, ਕੱਦ ਕਾਠ ਵਾਲੀ ਪੂਰੀ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਵੀ ਬਹੁਤ ਚੰਗੀ ਆ।
ਹਾਂ ਪੂਰੀ ਬਹੁਤ ਕੱਦ ਕੱਦ ਕਾਠ ਵਾਲੀ ਬੱਚੀ ਹੈ ਜੀ।
ਕਿਆ ਬਾਤ, ਕੱਦ ਦੇਖ ਨਾ ਬੱਚੀ ਦਾ।
ਕੱਦ ਕੁੱਦ ਫੁੱਲ ਆ ਜੀ ਬੱਚੀ ਦਾ।
ਹੂੰ, ਕਿਆ ਬਾਤ ਆ। ਕਿੰਨਾ ਦੁੱਧ ਦੇ ਦੂ ਬਈ ਐਸਟੀਮੇਟ?
ਪਰ ਬੈਠ ਦਾ ਬਾਈ ਜੀ ਤਾਂ ਨਸਲ ਬਰੀਡ ਫੁੱਲ ਹੈ ਜੀ। ਇਹ ਤਾਂ ਹੁਣ ਮਤਲਬ ਬੰਦਾ ਦੁੱਧ ਲੈਣ ਵਾਲਾ ਚਾਹੀਦਾ ਜੀ ਮੂਹਰੇ।
ਸਹੀ ਆ।
ਹਾਂ, ਇਹਦੀ ਤਾਂ ਹੁਣ ਕਿਸੇ ਘਾਟ ਤਾਂ ਕਿਸੇ ਗੱਲੋਂ ਹੈ ਹੀ ਨਹੀਂ ਗੀ।
ਹੂੰ, ਸਹੀ ਗੱਲ ਆ ਬਈ।
ਜਾਣੀ ਆਪਾਂ ਨੂੰ ਤਾਂ ਵੀਹ ਵੀਹ ਬਾਈ ਲੀਟਰ ਦੀ ਉਮੀਦ ਹੈਗੀ।
ਹੂੰ,
ਬਾਕੀ ਬੰਦੇ ਨੇ ਆਪਦੀ ਸੇਵਾ ਸੰਭਾਲ ਦੇਖਣੀ ਹੈ ਤੇ ਉਹ ਸਾਂਭਣੀ ਹੈ ਨਾ।
ਸਹੀ ਆ ਬਈ।
ਸੀਲ ਠੰਡੀ ਤੇ ਮੂੰਹੋਂ ਦੋ ਦੰਦ,
ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਆ। ਓਕੇ।
ਮਤਲਬ ਬਾਕੀ ਸਾਰੇ ਦੋ ਦੰਦ ਖੜੇ, ਦੋ ਦੰਦ ਹੀ ਆ ਬੱਚੀ ਵਾਲੇ।
ਹੂੰ, ਲੈ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਫੇਸ ਦੀ ਬਿਊਟੀ ਕਮਾਲ, ਫੁੱਲ ਬਰੀਡ, ਸੂਈ ਸਵਾਈ ਆ। ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਵੀ ਬਹੁਤ ਚੰਗੀ ਆ।
ਹਾਂਜੀ, ਬਹੁਤ ਚੰਗੀ ਬੱਚੀ ਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਬਰੀਡ ਕਰਨੀ ਬਈ ਕੋਈ ਘਾਟ ਹੂੰ,
ਕੱਦ ਕੁੱਦ ਫੁੱਲ ਆ ਜੀ। ਬਾਕੀ ਦੰਦਾਂ ਦਾ ਕੱਲੀ ਕਹਿਣ ਦੀ ਨਹੀਂ ਗੱਲ ਜੀ, ਬੰਦਾ ਚੈੱਕ ਕਰਕੇ ਲੈ ਕੇ ਜਾਵੇ।
ਠੀਕ ਆ ਬਾਈ। ਹੂੰ, ਬਿਊਟੀ ਬੜੀ ਆ ਨਾ ਬੈੜ ਤੇ।
ਪਿਓਰ ਦੋ ਦੰਦ ਬੱਚੀ ਹੈ ਜੀ। ਹਾਂਜੀ, ਆ ਜਾ ਪੁੱਤ,
ਨਾ ਆ ਦੇਖ ਨਾਸਾਂ ਨੂਸਾਂ ਗੁਲਾਬੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਈ।
ਆ ਜਾ ਪੁੱਤ।
ਕਿਆ ਬਾਤ। ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ। ਕਿਆ ਬਾਤ ਆ।
ਨਸਲ ਬਰੀਡ ਦਾ ਤਾਂ ਕੋਈ ਅੰਤ ਹੀ ਨਹੀਂ ਜੀ ਬੈਠ ਦਾ।
ਹੂੰ, ਸਹੀ ਆ ਬਾਈ।
ਕੱਦ ਕੁੱਦ ਫੁੱਲ ਆ ਜੀ ਬੈਠ ਨੂੰ।
ਕੀ ਮੁੱਲ ਆ ਬਾਈ ਜਾਇਜ਼ ਦਾ?
ਬਈ ਜੀ ਤੂੰ ਘਾਟਾ ਵਾਧਾ ਇੱਕ ਰੁਪਈਏ ਦਾ ਨਹੀਂ ਹੋਣਾ, ਖਾਲੀ ਛੋੜ ਹੋਊ ਜੀ।
ਠੀਕ ਆ।
ਕੋਈ ਇਹਦਾ ਆਪਾਂ ਨੱਬੇ ਨਹੀਂ ਮੰਗਣਾ, ਪਚਾਨਵੇਂ ਨਹੀਂ ਮੰਗਣਾ ਜੀ, ਨਹੀਂ ਪਝੱਤਰ ਹਜ਼ਾਰ ਦੀ ਬੈਠ ਦੇਵਾਂਗੇ ਜੀ ਬਸ।
ਹੂੰ, ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪਝੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਹਾਂ, ਮੰਗੋ ਤਾਂ ਹੁਣ ਵੈਸੇ ਤਾਂ ਭਾਵੇਂ ਲੱਖ ਮੰਗ ਲਈ ਤਾਂ ਵੀ ਕੋਈ ਬਾਲਾ ਨਹੀਂ ਗਈ।
ਸਹੀ ਗੱਲ।
ਇਸ ਹਿਸਾਬ ਨਾਲ ਨਸਲ ਨਸਲ ਤੇ ਦੰਦਾਂ ਚ ਜਿਹੜੇ ਜਿਹੜੇ ਬੰਦੇ ਨੂੰ ਪਰਖ ਹੈ ਜੀ, ਉਹਨੇ ਪਰਖਣੀ ਇਹ ਚੀਜ਼ ਤਾਂ ਵੀ ਦੰਦਾਂ ਚ ਐਡਾ ਕੱਦ ਹੀ ਨਹੀਂ ਹੁੰਦਾ ਜੀ ਬੱਚੀ ਦਾ, ਦੋ ਦੰਦ ਬੱਚੀ ਦਾ।
ਹੂੰ, ਮੁੱਲ ਜਮਾ ਜਾਇਜ਼ ਆ ਬਾਈ, ਬਾਹਲਾ ਜਾਇਜ਼ ਮੁੱਲ ਆ। ਹੂੰ, ਸਹੀ ਗੱਲ ਆ ਬਾਈ। ਲੈ ਬਾਹਲੀ ਬਿਊਟੀ ਆ ਬਾਈ ਵੈੜ ਤੇ।
ਇੱਕ ਦੋ ਦੋ ਚਾਰ ਚਾਰ ਦੰਦ ਤਾਂ ਬੱਚੀਆਂ ਬਣਦੀਆਂ ਨਹੀਂ ਜੀ। ਤੇ ਕੱਦ ਕੁੱਦ ਵੇਖੋ ਜੀ ਪੂਰਾ ਫੁੱਲ, ਸੀਲ ਠੰਡੀ ਦਾ ਕੋਈ ਅੰਤ ਨਹੀਂ ਦਾ,
ਹੂੰ, ਸਹੀ ਗੱਲ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਨਹੀਂ ਕਿਸੇ ਕਿਸਮ ਦਾ ਜੀ।
ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ, ਬਾਕੀ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਧਾਰਾ ਮਾਰ ਕੇ ਦਿਖਾ ਦਿੰਦੇ।
ਧਾਰਾਂ ਮਾਰ ਕੇ ਦਿਖਾ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਠੰਡੀ ਤਾਂ ਬਾਹਲੀ ਹੈ ਜੀ, ਔਲ ਸੋਲ ਦਾ ਕੋਈ ਕੰਮ ਹੀ ਨਹੀਂ।
ਹੂੰ ਬਾਕੀ ਬਰੀਡ ਵਾਲੀ ਆ ਬਾਈ ਵੈੜ ਤੇ ਹਨਾ।
ਠੰਡੀ ਸੀ। ਹਾਂਜੀ, ਬਾਕੀ ਜੇਰ ਜੇਰ ਜੱਪੇ ਦੀ ਬਿਲਕੁਲ ਗਾਰੰਟੀ ਹੋਊ ਜੀ, ਜੇਰ ਦੀ, ਭਾਰ ਦੀ, ਅਗਲੇ ਦੇ ਘਰ ਦੀ ਗਾਰੰਟੀ ਹੋਊ, ਕੋਈ ਟੈਨਸ਼ਨ ਨਹੀਂ।
ਵੱਡੀ ਓਕੇ, ਵੱਡੀ ਗੱਲ ਮਗਰ ਵੱਛੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ,
ਵੱਛੀ ਵੀ ਬਹੁਤ ਚੰਗੀ ਆ, ਬਰੀਡ ਵਾਲੀ ਵੱਛੀ ਆ।
ਬਹੁਤ ਚੰਗੀ ਹੈ ਜੀ, ਕੱਦ ਕਾਠ ਵਾਲੀ ਬੱਚੀ ਹੈ ਜੀ ਪੂਰੀ।
ਹਾਂ, ਕੋਈ ਵੱਛੀ ਹਾਂ ਬਿਊਟੀ ਤੇ ਬੋਦੀ ਸਨੱਖ ਪੁਣਾ ਫੁੱਲ।
ਲੈ ਵੀ ਕਰੀ ਬੱਚਾ ਇੱਧਰ, ਬੱਚੀ।
ਤੇ ਬਾਕੀ ਧਾਰਾਂ ਦਿਖਾਉਂਦੇ ਆ, ਪਹਿਲਾਂ ਥਣ ਚੈੱਕ ਕਰੋ ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ ਦੇਖੋ ਜੀ ਨੇੜੇ
ਲੈ ਬਾਈ ਮਾਰ ਦੇ ਧਾਰਾਂ, ਚਵਾਈ ਦਿਖਾਵਾਂਗੇ। ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਚੋਣ ਦੇਖੋ ਕਰਮ ਵਾਲੀ ਦਾ, ਚਵਾਈ ਬੜੀ ਚੰਗੀ ਆ ਨਾ ਬਾਈ, ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚੋਣ ਚਾਣ ਬਹੁਤ।
ਲੈ ਕਿਆ ਬਾਤ, ਦੇਖੀ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਾਈ, ਕਿਆ ਬਾਤ ਹੈ, ਲੈ ਬਾਹਲਾ ਚੰਗਾ ਚੋਣ ਆ, ਚਵਾਈ ਦੀ ਤਾਂ ਇੱਕ ਨੰਬਰ ਆ ਕਰਮ ਵਾਲੀ, ਕਿਆ ਬਾਤ, ਨਿਬੜਦੀ ਹੈ ਕਿ ਨਹੀਂ ਬਾਈ ਚਵਾਈ?
ਮਗਲੇ ਥਾਂ ਚੈੱਕ ਕਰ ਲਓ ਜੀ। ਹਾਂਜੀ, ਚੋਣ ਚਾਣ ਥਣ ਬੜਾ ਚੰਗਾ ਲੱਗਿਆ ਜੀ।
ਹੂੰ ਸਹੀ ਗੱਲ। ਤੋ ਦੇਖੋ ਬਈ ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਸਫਾਈ ਦੇਖ ਬਈ ਲੇਵੇ ਦੀ ਕਿ ਨਹੀਂ।
ਦੇਖੋ ਜੀ, ਦੇਖੋ ਜੀ, ਬਾਹਲੀ ਸਾਫ ਸੁਥਰੀ ਵਹਿੜ ਹੈ ਜੀ।
ਹੂੰ ਸਹੀ ਗੱਲ ਆ, ਮੁੱਲ ਵੀ ਜਮਾ ਜਾਇਜ਼ ਆ ਬਈ, ਮਾਨ ਤਾਨ ਕੋਈ ਚੱਕਰ ਨਹੀਂ।
ਤੇ ਹੁਣ ਬੰਦਾ ਕਿਤੇ ਸਮਾਈ ਵਾਲਾ ਬੰਦਾ ਲੈ ਜਾਏ ਜੀ, ਗਾਂ ਨੂੰ ਸਵਾ ਲੱਖ ਦੀ ਵਹਿੜ ਹੈ ਜੀ ਦੂਜੇ ਸੂਏ।
ਸਹੀ ਗੱਲ ਆ ਵੀ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਈ, ਯਾਦ ਬਰੀਡ ਫੁੱਲ ਆ।
ਨਹੀਂ ਗਾਂ ਨੂੰ ਵਧਣ ਵਾਲੀ ਚੀਜ਼ ਬਹੁਤ ਚੰਗੀ ਵਹਿੜ ਹੈ ਜੀ।
ਹੂੰ ਸਹੀ ਗੱਲ, ਸਹੀ ਆ।
ਚਾਰ ਦੰਦ ਇਹਨੇ ਦੁਬਾਰੇ ਸੂਪਣਾ ਜੀ।
ਬਾਕੀ ਹਾਂ ਸਹੀ ਹੈ, ਸਹੀ ਹੈ ਬਈ, ਸਹੀ ਹੈ।
ਵਹਿੜ ਨੂੰ ਸਵਾ ਲੱਖ ਦੀ, ਡੇਢ ਲੱਖ ਦੀ ਤਿਆਰ ਕਰ ਸਕਦਾ ਜੀ ਬੰਦਾ, ਨਾਲੇ ਦੁੱਧ ਵੀਹ ਬਾਈ ਕਿਲੋ ਚੋਊ ਜੀ।
ਅੱਗੇ ਦੋ ਨੰਬਰ, ਕਿਹੜਾ ਸੂਆ ਜੀ,
ਬਈ ਇਹ ਦੂਜਾ ਸੂਆ ਸੂਈ ਹੈ ਇਹ, ਕੱਲ ਵਾਲੀ ਰਾਤ ਦੀ ਸੂਈ ਵੀ ਹੈ ਜਣੀ।
ਕਦੋਂ ਸੂਈ ਹੈ ਬਈ? ਬੱਚਾ ਕੀ ਦੇਤਾ ਜੀ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਬਾਈ ਜੀ, ਇਹ ਜਿਵੇਂ ਕ੍ਰਾਸ ਬਰੀਡ ਚ ਹੈਗੀ, ਦੇ ਦੂਗੀ ਸੋਲਾਂ ਸਤਾਰਾਂ ਲੀਟਰ ਵੜ।
ਹੂੰ ਫੈਂਟ ਵੀ ਫੁੱਲ ਆਊ ਹਨਾ, ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ।
ਹਾਂਜੀ, ਖੁੱਲਾ ਹੀ ਦੇ ਦੂ ਜੀ ਇਹਨਾਂ ਤਾਂ। ਹਾਂ, ਫੈਂਟ ਫੁੱਲ ਆਊ ਜੀ, ਗਰਮੀ ਨਹੀਂ ਮੰਨਦੀ ਜੀ। ਹਾਂਜੀ ਹਾਂਜੀ, ਨਸਲ ਕ੍ਰਾਸ ਚ ਹੈ ਜੀ ਇਹ।
ਸਹੀ ਗੱਲ, ਖੋਲ ਦੇ ਬਾਈ, ਤੋਰ ਦੇ। ਸਹੀ ਗੱਲ ਆ।
ਬਾਕੀ ਐ ਠੰਡੀ ਠੁੰਡੀ ਬਹੁਤ ਹੈ ਜੀ ਵੈੜ, ਐ ਨਹੀਂ ਗੱਲ ਕੋਈ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਹਮ, ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਬੈੜ ਦਾ। ਚੋਣ ਚਾਣ ਬਹੁਤ ਚੰਗਾ ਲੱਗਿਆ ਜੀ।
ਹੂੰ ਲੈ ਕਿਆ ਬਾਤ, ਠੰਡੀ ਬਾਹਲੀ ਹੈ ਨਾ।
ਹਾਂ, ਠੰਡੀ ਠੁੰਡੀ ਤਾਂ ਬਾਹਲੀ ਹੈ ਜੀ ਬੈੜ। ਹਾਂਜੀ,
ਸੂਈ ਸਵਾਈ ਆ, ਕੱਦ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਵਾਂਗੇ। ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਕਰਮ ਵਾਲੀ ਦੀ ਫੁੱਲ ਚੰਗੀ ਆਊ। ਬਿਊਟੀ ਚੈੱਕ ਕਰ ਲਓ, ਫੇਸ ਦੀ ਬਿਊਟੀ ਵੀ ਕਮਾਲ ਆ।
ਆ ਜਾ ਪੁੱਤ।
ਤੋਰਾ ਚੈੱਕ ਕਰੋ ਕਿ ਨਹੀਂ ਬਾਈ। ਬਾਕੀ ਵੱਡੀ ਗੱਲ ਯਾਰ, ਮੁੱਲ ਬਾਈ ਦੇ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਦਾ। ਕੀ ਮੁੱਲ ਆ ਬਾਈ ਜਾਇਜ਼ ਯਾਰ?
ਬਾਈ ਜੀ, ਇਹ ਤੇ ਮੈਂ ਪੂਰੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਛੋੜ ਵਾਲਾ ਹੋਊਗਾ ਜੀ।
ਠੀਕ ਆ ਬਾਈ, ਸੱਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂਜੀ,
ਬੈੜ ਚੰਗੀ ਆ, ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਾਂਗੇ। ਲੈ ਕਿਆ ਬਾਤ, ਥਣ ਹੀ ਬੜਾ ਕਮਾਲ ਦਾ ਲੱਗਿਆ ਨਾ ਬਾਈ।
ਹਾਂ ਤੁਹਾਨੂੰ ਬੜਾ ਚੰਗਾ, ਬਾਕੀ ਚੋਣ ਬਹੁਤ ਸੋਹਣਾ ਲੱਗਿਆ ਜੀ ਬੈੜ ਨੂੰ।
ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਦਿੰਦੇ। ਠੰਡੀ ਬਹੁਤ ਆਣਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਤਾਂ ਬਾਹਲੀ ਹੈ ਜੀ ਬੈੜ। ਹਾਂਜੀ,
ਕਿਆ ਬਾਤ ਆ। ਬਾਕੀ ਥਣ ਨੇੜ ਤੋਂ ਚੈੱਕ ਕਰਵਾਵਾਂਗੇ, ਥਣ ਬਹੁਤ ਚੰਗਾ ਲੱਗਿਆ।
ਠੰਡੀ। ਹਾਂਜੀ ਹਾਂਜੀ, ਬਾਕੀ ਗਰਮੀ ਗੁਰਮੀ ਨਹੀਂ ਮੰਨਦੀ ਜੀ, ਮਤਲਬ ਮੱਝ ਵਾਲਾ ਕੰਮ ਹੀ ਇਹਦਾ ਹਨਾ ਜੀ।
ਹੂੰ ਪਸਮਾ ਕਰਕੇ ਥਣ ਦੇਖੋ। ਸਹੀ ਗੱਲ ਆ ਬਾਈ।
ਨੈਕਸਟ ਜੀ ਬਰੀਡ ਚ ਕ੍ਰਾਸ ਚ ਆ ਗਈ ਇਹ।
ਹੂੰ ਫੈਂਟ ਵੀ ਫੁੱਲ ਆਊ ਇਹਦੀ, ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ ਬਿਲਕੁਲ, ਤੋਹਫਾ ਗਰਮੀਆਂ ਦਾ ਕਿ ਨਹੀਂ ਬਾਈ।
ਹਾਂ, ਫੈਂਟ ਫੂਡ ਵਧੀਆ ਹੋਊ ਜੀ। ਹਾਂਜੀ, ਲੱਕੜੀ ਬੱਚਾ ਇਧਰ। ਹਾਂ, ਨੇੜੋਂ ਦਿਖਾਓ ਜੀ ਹੁਣ, ਪਸਮਾ ਕੇ ਕਰੇ
ਚਾਹੇ ਜਗ੍ਹਾ ਬੰਦੇ ਕੋਲੇ ਭੀੜੀ ਆ, ਚਾਹੇ ਕਿਵੇਂ ਵੀ ਆ ਹਨਾ। ਲੈ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਹਾਂਜੀ, ਬਾਕੀ ਹੁਣ ਚੋਣ ਦੇਖੋ ਜੀ, ਚੋਣ ਬੜਾ ਚੰਗਾ ਲੱਗਿਆ ਜੀ,
ਬਾਕੀ ਚੋਣ ਦੇਖੋ ਕਰਮ ਵਾਲੀ ਦਾ, ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੋਈ। ਬੜਾ ਚੰਗਾ ਚੋਣ ਆ ਨਾ ਬਈ।
ਬੜਾ ਸੋਹਣਾ ਚੋਣ ਲੱਗਿਆ ਜੀ।
ਹੂੰ, ਲੈ ਕਿਆ ਬਾਤ ਆ ਬਈ, ਲੈ ਇੱਕ ਨੰਬਰ ਚਵਾਈ ਆ। ਲੈ ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ।
ਆ ਮਗਰਲੇ ਥਾਂ ਚੈੱਕ ਕਰ ਲਓ ਜੀ,
ਲੈ ਕਿਆ ਬਾਤ ਆ ਬਈ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ ਬਈ?
ਬੜਾ ਸੋਹਣਾ ਚੋਣ ਹੈ ਜੀ, ਪੋਲਾ ਪੋਲੀ ਚਵਾਈ ਹੈ ਪੂਰੀ, ਕੋਈ ਹਿੱਲ ਚੋਲ ਵਾਲਾ ਕੰਮ ਨਹੀਂ, ਠੰਡੀ ਸੀਲ।
ਹੂੰ, ਸਹੀ ਗੱਲ ਆ ਬਈ। ਹੂੰ, ਇੱਕ ਨੰਬਰ ਚਵਾਈ ਆ, ਨਾ ਠੰਡੀ ਸੀਲ ਤੇ ਥਣ ਲੇਵਾ ਦੇਖ, ਲੇਵਾ ਬੜਾ ਕਮਾਲ ਆ ਹਨਾ ਬਈ, ਬਹੁਤ ਸੋਹਣਾ ਆਰਡਰ ਬਈ, ਪੂਰੀ ਸਾਫ ਸੁਥਰੀ ਬੈੜ ਆ, ਕੱਦ।
ਹਾਂਜੀ ਹਾਂਜੀ, ਪੂਰੀ ਸਾਫ ਸੁਥਰੀ ਬੈੜ ਜੀ, ਯਾਨੀ ਸੋਲਾਂ ਸਤਾਰਾਂ ਕਿਲੋ ਖੁੱਲੀ ਉਮੀਦ ਹੈ ਜੀ, ਬਾਕੀ ਬੰਦੇ ਨੇ ਆਪਦੀ ਸੇਵਾ ਸੰਭਾਲ ਦੀ ਗੱਲ ਆ, ਪਰ ਸੋਲਾਂ ਸਤਾਰਾਂ ਕਿਲੋ ਬੈੜ ਚਵਾ ਦੂ ਆਰਾਮ ਨਾਲ।
ਓਕੇ ਬਾਈ, ਸਹੀ ਆ ਬਾਈ। ਹੂੰ, ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ,
ਹਾਂਜੀ ਬਾਈ ਜੀ, ਦੂਜਾ ਸੂਆ ਸੂਣਾਗਾ,
ਕਿੰਨੇ ਦਿਨ ਲਊ?
ਬਸ ਚਾਰ ਪੰਜ ਦਿਨ ਲਊ ਜੀ।
ਚਾਰ ਤੋਂ ਪੰਜ ਦਿਨ।
ਹਾਂਜੀ, ਇਹ ਜਣੀ
ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਐਸਟੀਮੇਟ ਦੇਖੋ ਜੀ, ਆਪਣੇ ਇੱਧਰਲੀ ਇਹ ਜਰਸੀ ਹੈ, ਜਿਵੇਂ ਪੰਜਾਬ ਵਾਲੀ, ਇਹ ਕੱਦ ਕਾਠ ਵਾਲੀ ਹੈਗੀ, ਜਾਣੀ ਇਹਦਾ ਤਾਂ ਦੁੱਧ ਆਪਾਂ ਨੂੰ ਤਾਂ ਮੰਨ ਕੇ ਚੱਲੋ ਵੀ ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਹੈਗੀ।
ਓਕੇ। ਹੂੰ, ਓਕੇ।
ਹਾਂਜੀ, ਜਾਣੀ ਪਿਛਲੇ ਸੂਏ ਮਾਲਕਾਂ ਨੇ ਇਹਦਾ ਸੋਲਾਂ ਸਤਾਰਾਂ ਲੀਟਰ ਕੱਢਿਆ ਦੱਸਿਆ ਹੈਗਾ, ਬਾਕੀ ਆਪਾਂ ਹੁਣ ਆਪਦੀ ਸਮਝ ਨਾਲ ਨਿਗਾਹ ਨਾਲ ਪਰਖ ਕੇ ਚੀਜ਼ ਲੈਣੀ ਆ ਉਹਦੀ।
ਹੂੰ, ਲੇਵਾ ਬੜਾ ਕਮਾਲ ਆ। ਹੂੰ, ਸਹੀ ਗੱਲ ਆ। ਥਣ ਬੜਾ ਕਮਾਲ ਆ ਨਾ, ਲੇਵਾ ਦੇਖੋ ਬਈ ਕਮਾਲ ਦਾ, ਜਿਵੇਂ ਮਰਜ਼ੀ।
ਪਰ ਲੇਵਾ ਲੂਵਾ ਭਾਂਡਾ ਦੱਸਦਾ ਜੀ, ਬਾਕੀ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਜੀ।
ਹੂੰ,
ਇਧਰੋਂ ਲੇਵਾ ਦਿਖਾ ਜੀ, ਉਹਨਾਂ ਮੋਰ ਮੋਰ ਨੂੰ ਆ ਉਹਨਾਂ ਹੀ ਮਗਰ ਮੈਂ ਪੂਰਾ ਪੰਡ ਦਾ ਲੇਵਾ ਲੱਗਿਆ ਜੀ ਬੈੜ ਨੂੰ।
ਸਹੀ ਗੱਲ ਆ ਬਈ। ਲੈ ਕਿਆ ਬਾਤ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ।
ਹਾਂਜੀ
ਹਾਂ, ਖੋਲ ਦੇ ਬਾਈ। ਬਰੀਡ ਇੱਕ ਨੰਬਰ ਆ, ਜਿਵੇਂ ਹੁਣ ਗਰਮੀਆਂ ਦਾ ਮੌਸਮ ਆ ਬਾਈ, ਫੁੱਲ ਕਾਮਯਾਬ ਕਰੂ, ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਫੁੱਲ ਆਉਣੀ ਹੈਗੀ, ਤੋਹਫਾ ਹੀ ਆ ਬਾਈ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ,
ਬਾਕੀ ਜਰਸੀ ਆ, ਮੰਗ ਫੁੱਲ ਆ ਬਾਈ, ਠੀਕ ਆ।
ਬਾਕੀ ਪੂਰੀ ਪਲੀ ਪੁਲੀ ਵੀ ਪੂਰੀ ਹੈ ਜੀ।
ਹੂੰ, ਕੀ ਮੁੱਲ ਆ ਬਾਈ ਜਾਇਜ਼ ਜਰਾ?
ਬਾਈ ਜੀ ਇਹਦਾ ਇਹ ਦੇਵਾਂਗੇ ਆਪਾਂ ਤਰੇਹਠ ਹਜ਼ਾਰ ਦੀ, ਮੰਗਾਉਣ ਨੂੰ ਭਾਵੇਂ ਸੱਤਰ ਮੰਗਾ ਲਓ, ਦੇਵਾਂਗੇ ਤਰੇਹਠ ਦੀ ਬਸ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਮੁੱਲ ਕਰਾਉਣਾ ਬਾਈ ਕਹਿੰਦਾ ਸੱਤਰ ਕਰਾ ਲਓ, ਤਰੇਹਠ ਹਜ਼ਾਰ ਦੀ ਬੈਡ ਦੇ ਦਾਂਗੇ, ਮੁੱਲ ਜਮਾ ਜਾਇਜ਼ ਆ, ਖਿੱਚ ਕੇ ਜੇ ਮੁੱਲ ਰੱਖਦਾ ਹੁੰਦਾ ਬਾਹਲਾ ਮੁੱਲ ਨਹੀਂ ਬਾਈ, ਤੇ ਲੈਣ ਦੇਣ ਵਾਲੇ ਬਾਈ ਦੇ ਰੇਟ।
ਆ ਜਾ ਪੁੱਤ, ਆ ਜਾ ਉਰੇ, ਆ ਜਾ। ਹਾਂ, ਜਾਣੀ ਇਹ ਮੁੱਲ ਨਹੀਂ, ਜੇ ਬੰਦਾ ਇਹ ਨਾ ਸਮਝੇ ਮੁੱਲ ਕੀਤਾ ਬਾਈ ਦੇਣੀ ਕਿੰਨੇ ਦੀ ਆ, ਉਹ ਗੱਲਾਂ ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਜੀ।
ਠੀਕ ਹੈ ਬਾਈ, ਸਹੀ ਗੱਲ ਆ ਬਾਈ। ਹੂੰ, ਸਹੀ ਆ ਬਾਈ। ਤੇ ਥਾਣ ਲੇਵਾ, ਹਾਂ ਸਹੀ ਗੱਲ।
ਮੰਗੋ ਤਾਂ ਹੁਣ ਆਪਾਂ ਸੱਤਰ ਮੰਗ ਲੈਨੇ ਜੀ, ਫਿਰ ਘੱਟ ਜਾਂਗੇ ਪੰਜ ਸੱਤ ਹਜ਼ਾਰ ਨਾਲ, ਇਹਨੂੰ ਐ ਹੋ ਜੀ ਬਹੁਤ ਘੱਟ ਗਿਆ ਨਹੀਂ।
ਦੇਖੋ ਲੇਵਾ ਬਈ ਕਿੰਨਾ ਮੂੰਹ ਨੂੰ ਤਿਆਰ ਕਰੀ ਬੈਠੇ,
ਪੂਰਾ ਪੰਡ ਦਾ ਲਿਆ ਇਹ ਬੈਠ ਤਾਂ ਤੇ ਅੱਜ ਦੇ ਸੂਪ ਹੀ ਸੱਤਰ ਦੀ ਹੈ ਜੀ, ਇਹੀ ਤਾਂ ਆਪਾਂ ਨੂੰ ਵੀ ਪਤਾ ਗੱਲ ਦਾ, ਬੈਠ ਸੱਤਰ ਹਜ਼ਾਰ ਦੀ ਹੈ, ਕਿਉਂ ਇਹ ਆਪਣੀ ਪੰਜਾਬ ਵਾਲੀ ਜਰਸੀ ਮਿਲਦੀ ਬਹੁਤ ਘੱਟ ਹੈਗਾ ਜੀ।
ਸੱਤਰ ਹਜ਼ਾਰ ਦੀ ਆ। ਸਹੀ ਗੱਲ ਆ ਬਾਈ। ਹੂੰ, ਅੱਗੇ ਵੀ ਬਹੁਤ ਘੱਟ, ਮੰਗ ਬਹੁਤ ਆ ਬਈ ਇਹਦੀ, ਬਾਕੀ ਕਾਮਯਾਬ ਵੀ ਆ ਹੁਣ।
ਹਾਂਜੀ ਹਾਂ, ਇਹ ਕਾਮਯਾਬੀ ਜੀ।
ਹਾਂ। ਹੂੰ, ਅੱਗੇ ਲਾਸਟ ਬਾਈ ਕਿਹੜਾ ਸੂਆ?
ਇਹਦੇ ਪਲੂਣ ਸੂਣਾ ਬਾਈ ਜੀ, ਪਹਿਲਾ ਸੂਆ, ਇਹ ਤਿਆਰੀ ਜੀ ਹੈ ਜੀ, ਬਸ ਇੱਕ ਦੋ ਦਿਨ ਲਊਗੀ ਜੀ।
ਓਕੇ, ਦਿਨ ਕਿੰਨੇ ਲਊ? ਇੱਕ ਤੋਂ ਦੋ ਦਿਨ ਲਊ। ਠੀਕ ਆ ਬਾਈ।
ਹਾਂਜੀ, ਇਹ ਜਾਣੀ ਐਚ ਐਫ ਤੋਂ ਜਾਣੀ ਕ੍ਰਾਸ ਹੈ, ਮੈਕਸੀ ਜੀ ਹੈਗੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ? ਹਾਂਜੀ।
ਦੁੱਧ ਵੇਖੋ ਜੀ ਬਾਈ ਜੀ, ਜਿਹੜੇ ਹਿਸਾਬ ਨਾਲ ਹੁਣ ਤਿਆਰੀ ਹੈ ਵੈੜ ਨੂੰ, ਕੋਈ ਮਤਲਬ ਅਠਾਰਾਂ ਵੀਹ ਕਿਲੋ ਬਾਹਲਾ ਨਹੀਂਗਾ।
ਹੂੰ, ਸਹੀ ਗੱਲ ਆ। ਲੇਵਾ ਦੇਖਣਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮਾਂ ਨੂੰ, ਛੋਟਾ ਲੇਵਾ ਨਹੀਂ ਲੈ।
ਬਾਕੀ ਹੁਣ ਬਾਈ ਪਹਿਲੇ ਨਾਲ ਮੂਹਰੇ ਸੇਵਾ ਸੰਭਾਲ ਦੀ ਗੱਲ ਹੈ। ਹਾਂਜੀ, ਲੇਵਾ ਲੂਆ ਫੁੱਲ ਆ ਜੀ ਵੈੜ ਦਾ।
ਕਿਆ ਬਾਤ। ਥਣ ਦੇਖਿਓ, ਥਣਾਂ ਦੀ ਵਿੱਥੀ ਚੈੱਕ ਕਰ ਲਓ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ ਲੈ।
ਹਾਂਜੀ
ਕਿਆ ਬਾਤ ਆ ਬਾਈ।
ਲੇਵੇ ਥਣ ਲੇਵੇ ਦੀ ਪੂਰੀ ਓਕੇ ਆ, ਬਿਊਟੀ ਓਕੇ ਆ ਬਾਈ।
ਹਾਂਜੀ। ਪੂਰੀ ਕੱਦ ਕਾਠ ਵਾਲੀ ਹੈ, ਪੂਰੇ ਵਜਨ ਵਾਲੀ ਹੈ।
ਹਾਂ, ਬਾਕੀ ਇਹ ਵੀ ਬਾਈ ਗਰਮੀਆਂ ਦਾ ਤੋਹਫਾ ਹੀ ਆ, ਗਰਮੀ ਘੱਟ ਮਿਲੂ, ਫੈਂਟ ਫੁੱਲ ਆਊਗੀ, ਠੀਕ ਹੈ ਕਿ ਨਹੀਂ?
ਆ ਜਾ ਪੁੱਤ।
ਖਾਸੀਅਤ ਆ ਬੈੜ ਦੀ, ਦੁੱਧ ਜਿਹੜੇ ਹਿਸਾਬ ਨਾਲ ਭਾਂਡਾ ਬਹੁਤ ਚੰਗਾ ਦੁੱਧ ਪਾਊਗੀ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਹੂੰ
ਸੰਭੀ ਪਲੀ ਬਹੁਤ ਆ ਜੀ ਵੈੜ।
ਸਹੀ ਗੱਲ ਆ ਬਾਈ।
ਮੁੱਲ ਇਹਦਾ ਵੀ ਜਮਾਂ ਛੋਟਾ ਕਰਨਾ ਜੀ ਆਪਾਂ।
ਠੀਕ ਆ, ਕੀ ਮੁੱਲ ਆ ਬਾਈ ਜਾਇਜ਼?
ਹਾਂ, ਵੈੜ ਤਾਂ ਮੰਨ ਕੇ ਚਲੋ ਪਚੱਤਰ ਹਜ਼ਾਰ ਤੋਂ ਰੁਪਈਆ ਵੀ ਘੱਟ ਨਹੀਂ ਵਿਕਦੀ, ਪਰ ਅੱਜ ਆਪਾਂ ਦੇ ਦਾਂਗੇ ਤਰੇਹਠ ਹਜ਼ਾਰ ਦੀ ਵੈੜ।
ਹੂੰ ਤਰੇਹਠ ਹਜ਼ਾਰ ਦੀ ਚੱਕ ਜਮਾ ਜਾਇਜ਼।
ਹਾਂ, ਜਿਹੜੀ ਦੇ ਦੇਣੀ ਹੈ ਜੀ, ਮਤਲਬ ਬੰਦਾ ਇਹਨੂੰ ਵੀ ਮੁੱਲ ਨਾ ਸਮਝੀ ਜਾਵੇ ਜੀ।
ਹਾਂਜੀ ਹਾਂਜੀ,
ਜਿਹਨੇ ਮੁੱਲ ਸਮਝ ਕੇ ਇਹ ਕਹਿਣਾ ਵੀ ਬਾਈ ਦੇਣੀ ਕਿੰਨੇ ਦੀ ਆ, ਉਹਦੀ ਕੋਈ ਆਪਾਂ ਨੂੰ ਕੋਈ ਫਾਇਦਾ ਨਹੀਂ ਉਹ ਗੱਲਾਂ ਦਾ।
ਸਹੀ ਗੱਲ ਆ ਬਾਈ।
ਹਾਂਜੀ, ਇਹਦਾ ਤਰੇਹਠ ਹਜ਼ਾਰ ਰੁਪਇਆ ਲਵਾਂਗੇ ਜੀ, ਇਹਦਾ ਵੀ ਤਰੇਹਠ ਲਵਾਂਗੇ ਜੀ।
ਹੂੰ ਜਮਾ ਜਾਇਜ਼ ਆ ਬਾਈ। ਹਾਂ, ਲੈਣ ਦੇਣ ਆਗਾ, ਠੀਕ ਹੈ ਕਿ ਨਹੀਂ?
ਹਾਂਜੀ, ਹਾਂ,
ਤਰੇਹਠ ਤਰੇਹਠ ਹਜ਼ਾਰ ਰੁਪਇਆ ਦੋਨਾਂ ਦਾ, ਠੀਕ ਹੈ ਕਿ ਨਹੀਂ? ਆਹ ਬੈਡ ਵੀ ਚੰਗੀ ਹੈ, ਇਹਦਾ ਕੀ ਮੁੱਲ ਰੱਖਿਆ ਸੀ?
ਇਹਦਾ ਸੱਠ ਹਜ਼ਾਰ ਜੀ।
ਸੱਠ ਹਜ਼ਾਰ।
ਹਾਂਜੀ
ਤੇ ਆਹ ਦੇਖੋ ਫੁੱਲ ਬਰੀਡ ਬਾਈ, ਪਝੱਤਰ ਹਜ਼ਾਰ ਮੁੱਲ।
ਹਾਂਜੀ, ਆਹ ਦੋ ਦੰਦ ਬੱਚੀ ਪਚੱਤਰ ਹਜ਼ਾਰ ਦੀ ਦੇਵਾਂਗੇ।
ਹੂੰ ਬੱਚਾ ਮਗਰ ਬੱਚੀ ਸੂਈ ਸਵਾਈ, ਥਣ ਲੇਵੇ ਦੀ ਓਕੇ ਆ।
ਹਾਂਜੀ।
ਧੰਨਵਾਦ।